ਤੁਸੀਂ ਮੇਰਾ ਟਰੈਕਟਰ ਬਾਬਾ ਵੇ ਤਾਂ ਮੈਂ ਤੁਹਾਡੀ ਕੱਲੀ ਕੱਲੀ ਚੀਜ਼ ਭੰਨੂਗਾ, ਤੁਹਾਨੂੰ ਮੈਂ ਦੱਸਾਂ। ਮੈਨੂੰ ਸੰਦੂਕ ਦੀ ਚਾਬੀ ਦੇ ਦੋ, ਨਹੀਂ ਮੈਂ ਕੱਲੇ ਕੱਲੇ ਦੀਆਂ ਕਿਡਨੀਆਂ ਖਾ ਜਾਊਂਗਾ, ਤੁਹਾਨੂੰ ਮੈਂ ਦੱਸਾਂ। ਇਧਰ ਥੱਲੇ ਉਤਰੋ।
ਹਾਂ ਓਏ, ਕਿਉਂ ਸਾਰਿਆਂ ਨੂੰ ਤੂੰ ਠੁੱਟ ਕੀਤਾ?
ਬੇਬੇ ਨੂੰ ਚਾਬੀ ਦੇ ਦੇ, ਚਾਬੀ ਦੇ ਦੇ ਬਾਪੂ।
ਮੈਨੂੰ ਤੇਰੀ ਚਾਬੀ
ਦੇ ਦੇ ਚਾਬੀ।
ਕੌਣ ਢਿੱਡਲਾ ਜਿਹਾ ਆਇਆ ਸਵਾਲ ਸਾਲਿਓ ਮੇਰੇ, ਮੈਨੂੰ ਚਾਬੀ ਦੇ ਦਿਓ ਮੇਰੀ।
ਐ ਪਤੰਦਰ ਨੇ ਕਿਵੇਂ ਡਰਾ ਕੇ ਸਾਰਾ ਟੱਬਰ ਕੋਠੇ ਚੜਾਇਆ।
ਉਹਦੇ ਤੋਂ ਭੱਜ ਭੱਜ।
ਨਹੀਂ ਬੇਬੇ, ਮੈਂ ਤਾਂ ਝੋਟਾ ਲੈਣ ਆਇਆ ਸੀ।
ਆ ਖੜਾ ਝੋਟਾ, ਲੈ ਜਾ ਇਹਨੂੰ।
ਮੇਰੇ ਨੇੜੇ ਰਹੀ, ਤੈਨੂੰ ਮੈਂ ਦੱਸਾਂ, ਮੈਂ ਮੁੱਕੀ ਮਾਰ ਕੇ ਦੰਦ ਕੱਢ ਦੂੰ ਤੇਰੇ।
ਨਹੀਂ ਬਾਬੇ, ਮੈਨੂੰ ਕੀ ਲੋੜ ਆ ਬੋਕ ਦੇ ਸਿੰਘਾਂ ਨੂੰ ਹੱਥ ਲਾਉਣ ਦੀ।
ਮੈਨੂੰ ਮੇਰੀ ਚਾਬੀ ਦੇ ਦੇ ਬੁੜੀਆ, ਤੈਨੂੰ ਮੈਂ ਦੱਸਾਂ। ਮੇਰਾ ਦਿਮਾਗ ਖਰਾਬ ਕਰਤਾ, ਸਾਰੀ ਉਮਰ ਕਮਾਈ ਮੈਂ ਕੀਤੀ, ਹੁਣ ਤੂੰ ਰਾਣੀ ਬਣ ਕੇ ਬਹਿ ਗਈ। ਸਮਝ ਆ ਗਈ? ਮੈਂ ਕੱਲੇ ਕੱਲੇ ਦਾ ਸੀਂਡ ਕੱਢ ਦੂੰ ਬੁੱਢੜੀਆ। ਮੈਨੂੰ ਮੇਰੀ ਚਾਬੀ ਕਰ ਲਿਆ ਕੰਮ ਤੈਨੂੰ ਘਰ ਵਿੱਚ ਨਾ ਹੀ ਤੂੰ ਮੰਗਲਾ
ਸੀ। ਆ ਸੁਣ ਤੇ ਲੈ, ਉਹ ਮੈਂ ਤੈਨੂੰ ਲੁਧਿਆਣੇ ਵਿੱਚ ਆਈ ਚੌਕੀ ਕੋਲ ਆ ਤੇਰੀਆਂ ਭੈਣ ਜਵਾਨ ਆ ਬਾਬਾ, ਆ ਮੇਰਾ ਮੋਟਾ ਗਿਆ।
ਖਾ ਲਾ ਬਾਪੂ, ਖਾ ਲੈ, ਆਹ ਚਟਨੀ ਲਾ ਲੈ।
ਆ ਭੂਤ ਨਿਕਲਿਆ ਨਹੀਂ?
ਕਾਹਨੂੰ ਨਿਕਲਿਆ? ਆਓ ਦੇਖ ਲੈ ਕੀ ਲੱਛਣ ਕਰੀ ਜਾਂਦਾ, ਜਵਾਕ ਦਾ ਢਿੱਡ ਸਾੜਤਾ।
ਹਾਏ ਮੈਂ ਮਰ ਗਈ ਬੇਬੇ, ਹਲਕਿਆ ਫਿਰਦਾ ਬੁੜਾ। ਮੈਨੂੰ ਤਾਂ ਦੱਸਦੀ ਨੂੰ ਵੀ ਸੰਗ ਲੱਗਦੀ ਆ, ਪਰ ਇਹਨੂੰ ਭੌਂਕਦੇ ਨੂੰ ਸ਼ਰਮ ਨਹੀਂ ਆਈ। ਮੈਨੂੰ ਕਹਿੰਦਾ ਭਗਤ ਦਾ ਕੀ ਪਤਾ ਕਦੋਂ ਆਊ, ਤੇਰੇ ਤੇ ਮੈਂ ਹੀ ਚਾਦਰ ਪਾ ਦਿੰਨਾ।
ਸੱਚੀ?
ਹੋਰ ਕੀ, ਮੈਂ ਝੂਠ ਬੋਲਦੀ ਆ?
ਆ ਚਾਦਰ ਵਾਲੀ ਗੱਲ ਸੱਚ ਹੈ ਓਏ?
ਹਾਂ ਸੱਚ ਹੈ, ਇਹ ਚ ਕਿਹੜਾ ਝੂਠ ਹੈ। ਜੱਟ ਦਾ ਜੋ ਜੀ ਕਰੂਗਾ ਜੱਟ ਕਰੂਗਾ, ਜੇ ਜੱਟ ਦਾ ਚਾਦਰ ਪਾਉਣ ਨੂੰ ਜੀ ਕਰੂ ਜੱਟ ਚਾਦਰ ਵੀ ਪਾਊਗਾ।
ਲੈ, ਠੰਡ ਸੀਗੀ, ਭਾਬੀ ਤੋਂ ਚਾਦਰ ਮੰਗ ਲਈ, ਇਹ ਚ ਝੂਠ ਬੋਲਣ ਵਾਲੀ ਕਿਹੜੀ ਗੱਲ ਹੈ? ਆਹ ਕਮਲਾ ਟੱਬਰ।
ਤਾਈ, ਇਹਨੂੰ ਕਿਸੇ ਹੋਰ ਸਾਧ ਨੂੰ ਚੈੱਕ ਕਰਾਉਣੇ ਆ। ਆ ਦੁਖੀ ਕੀਤੇ ਪਏ ਆ ਬੁੜੇ ਨੇ। ਤੁਸੀਂ ਤਿਆਰ ਹੋਵੋ, ਬਾਕੀ ਮੇਰੇ ਤੇ ਛੱਡ ਦਿਓ।
ਆਰਾਮ ਨਾਲ। ਨਹੀਂ ਛੱਡਦਾ ਯਾਰ, ਉਹ ਯਾਰ ਮੈਂ ਤੈਨੂੰ ਦੱਸਾਂ ਯਾਰ, ਕਰਨੀ ਹੁੰਦੀ ਅੰਦਰ ਹੀ।
ਮੈਂ ਤੋਂ ਦੇਖਿਆ ਨਹੀਂ ਜਾਂਦਾ।
ਉਹ ਮੈਂ ਨਹੀਂ ਆਣਾ ਯਾਰ ਕਿਤੇ। ਉਹ ਮੈਂ ਉਹ ਯਾਰ ਮੈਨੂੰ ਛੱਡਦਾ ਯਾਰ, ਉਹ ਯਾਰ ਹੈ ਨਹੀਂ ਮੇਰੇ ਤੇ ਬਾਪੂ ਬੂਪੂ, ਮੈਂ ਨਿਕਲੀ ਯਾਰ।
ਨੂੰ ਮੈਂ ਦੱਸਦੀ ਲੈ ਜਾਓ, ਲੈ ਜਾਓ ਇਹਨੂੰ, ਧੱਕਾ ਹੋਣੇ ਨੂੰ, ਬੁੜੇ ਨੂੰ ਲੈ ਜਾਓ, ਕੀੜੇ ਪੈ ਜਾਣੇ ਇਹਦੇ ਕੰਜਰ ਦੇ, ਚੁੱਲ੍ਹੇ 'ਚ ਪੈਣਾ ਨਾ ਹੋਵੇ।
ਯਾਰ ਚਾਚਾ
ਸਾਰਾ ਟੱਬਰ ਦੁਖੀ ਕੀਤਾ ਇਹਨੇ। ਲੈ ਜਾਓ ਇਹਨੂੰ, ਮਰ ਜਾਣੇ ਨੂੰ।
ਬਾਦਲ।
ਜੈ ਬਾਬਾ ਜੀ।
ਜੈ ਬਾਬੇ।
ਜੈ ਬਾਬਾ।
ਜੈ ਹੋ।
ਕੀ ਕਸ਼ਟ ਹੈ ਬੱਚਾ?
ਸਾਡਾ ਬੜਾ ਹੁੰਦਾ ਜੀ ਇਹ ਚ।
ਬੱਲੇ ਓਏ ਤੁਹਾਡੇ, ਅਖੇ ਬੜਾ ਆਉਂਦਾ, ਐਡਾ ਸੌਖਾ ਨਹੀਂ ਜਾਂਦਾ ਮੈਂ।
ਆਪਾਂ ਇਹਨੂੰ ਫੜ ਕੇ ਨਾ ਬੋਤਲ 'ਚ ਬੰਦ ਕਰ ਦਿੰਨੇ ਆ।
ਨਾਲੇ ਐ ਕਿਵੇਂ ਪਾਲੇਂਗਾ ਬੋਤਲ ਚ ਤੂੰ ਓਏ?
ਹੈ।
ਹੈ।
ਮੈਂ ਪਾ ਕੇ ਦਿਖਾਉਣਾ। ਬੜਾ ਕਰੰਟ ਹੈ ਤੇਰੇ 'ਚ ਤਾਂ। ਚੱਲ ਭੋਰੇ 'ਚ ਚੱਲਦੇ ਆ ਜਾ।
ਮੈਂ ਨਹੀਂ ਜਾਣਾ।
ਹਾਏ, ਲੈ ਦੱਸ ਕਿਵੇਂ ਡਰਦਾ ਹੈਗਾ? ਮੈਂ ਕਿਹੜਾ ਡਾਕਟਰ ਆ ਵੀ ਤੇਰੇ ਟੀਕਾ ਲਾ ਦੂੰ। ਚੱਲ ਆ ਜਾ, ਭੋਰੇ 'ਚ ਚੱਲਦੇ ਆ।
ਆਪਾਂ ਚੱਲੀਏ, ਹੈ ਨਹੀਂ ਕਿ ਬਾਪੂ ਗਿਆ ਗਿਆ।
ਉਹ ਚਲੋ ਚਲੋ।
ਚੱਲ ਆ ਜਾ ਨਾ। ਦੇਖੋ ਗੱਲ ਹੀ ਨਹੀਂ ਮੰਨਦਾ।
ਕੁਝ ਨਹੀਂ ਹੈਗਾ ਬਾਬਾ, ਭਾਗ ਗਿਆ ਯਾਰ, ਹੈ ਨਹੀਂ
ਲੈ ਦੇਖ ਲਓ, ਜਾਣ ਕੇ ਮਚਲਿਆ ਹੋਇਆ ਹੈਗਾ। ਇਹੋ ਜਿਹੀਆਂ ਰੂਹ ਨਾ ਪਿਆਰ ਨਾਲ ਕਾਬੂ ਨਹੀਂ ਆਉਂਦੀ ਹੈ।
ਨਹੀਂ ਆਉਂਦੀ।
ਤੇ ਗੱਲ ਸੁਣ, ਤੇਰਾ ਹੱਥ ਭਾਰੀ ਹੈ, ਸਖਤੀ ਨਾਲ ਪੇਸ਼ ਆਓ ਇਹਦੇ ਨਾਲ।
ਉਹ ਨਹੀਂ, ਉਹ ਕਦੇ ਮੇਰੇ ਯਾਰ ਵੀ ਮਰੀ ਜਾਂਦੇ ਹੋ। ਉਹ ਬਾਬਾ, ਮੈਂ ਤੈਨੂੰ ਦੱਸਾਂ ਮੈਂ
ਚੱਲ ਆ ਜਾ, ਆ ਜਾ, ਭੋਰੇ 'ਚ ਚੱਲਦੇ ਆ, ਆ ਜਾ, ਭੋਰੇ 'ਚ ਚੱਲਦੇ ਬੱਚਾ।
ਤੇਰੀ ਹੱਥ ਬਹੁਤ ਭਾਰੀ।
ਬਾਬਾ ਜੀ, ਜੇ ਫੇਰ ਵੀ ਇਹਦਾ ਮੋਮੋਜ਼ ਖਾਣ ਨੂੰ ਚਿੱਤ ਕਰੇ ਫੇਰ?
ਫੇਰ ਨਾ ਇਹਦੀ ਜੀਭ ਦੇ ਉੱਤੇ ਤੱਤਾ ਤੱਤਾ ਕੋਲਾ ਰੱਖ ਦਿਓ। ਕੋਈ ਡਿਮਾਂਡ ਪੂਰੀ ਨਹੀਂ ਕਰਨੀ ਇਸ ਦੁਸ਼ਟ ਦੀ। ਦੇਖ ਕਿਵੇਂ ਦੌੜਦਾ। ਬੇ ਰੁਕ ਜਾ, ਬੇ ਖੜ ਜਾ।
ਉਹ ਮਹਾਂਪੁਰਸ਼ੋ।
ਹਾਂ।
ਭੋਲੇ ਲੋਕ ਐ, ਕਿਰਪਾ ਰੱਖਿਓ ਇਹਨਾਂ ਤੇ।
ਕਿਰਪਾ ਕਰਾਉਂਦਾ ਇਹ?
ਵੀਰੇ, ਵੀਰੇ, ਤੂੰ ਨਿੱਕਾ ਆ ਕਿ ਬਾਪੂ ਆ? ਯਾਰ ਮੈਨੂੰ ਤੇ ਬਾਪੂ ਲੱਗਦਾ। ਦੱਸ।
ਉਹ ਜਾਂਦਾ ਨਹੀਂ ਓਏ।
ਓ ਬੇਬੇ, ਬਾਪੂ ਆ ਗਿਆ।
ਦੇਖ, ਬਾਬੇ ਤਾਂ ਜੋ ਕਰਨਗੇ ਉਹ ਕਰਨਗੇ, ਤੁਸੀਂ ਨਾ ਇਹਦਾ ਨਾਲ ਨਾਲ ਡਾਕਟਰੀ ਇਲਾਜ ਵੀ ਕਰਵਾ ਕੇ ਦੇਖੋ। ਜੇ ਮੇਰੀ ਮੰਨੋ ਤਾਂ ਤੁਸੀਂ ਇਹਦੇ ਬਿਜਲੀਆਂ ਲਵਾ ਕੇ ਦੇਖੋ। ਬੀਬੀ ਗੁੱਡੀ, ਮੈਨੂੰ ਜਰਾ ਘਰ ਤੱਕ ਛੱਡ ਦੇ ਪੁੱਤ।
ਹਾਂਜੀ।
ਸ਼ਾਬਾਸ਼।
ਪਕੜ ਕੇ ਰੱਖੋ, ਪਕੜ ਕੇ ਰੱਖੋ।
ਫੜ ਕੇ ਰੱਖੋ ਇਹਨੂੰ।
ਫੜ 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 ਫੜ।
ਦੱਬ ਲੈ ਇਹਨੂੰ।
ਦੱਬ ਕੇ ਰੱਖ।
ਜਾਨਾ ਖਾਈ।
ਤੂੰ ਫੜ ਕੇ ਰੱਖ।
ਦੱਬ ਕੇ ਰੱਖੋ।
ਡਾਕਟਰ ਸਾਹਿਬ ਲਾਓ।
ਲਾਓ ਲਾਓ ਲਾਓ, ਡਾਕਟਰ ਸਾਹਿਬ ਲਾਓ। ਓਏ ਬੱਲੇ।
ਉਹ ਤੁਹਾਡੀ ਨੂੰ ਤਾਇਆ ਆ ਗਿਆ।
ਮੈਡਮ, ਕੰਮ ਹੋ ਗਿਆ ਜੀ ਤੁਹਾਡਾ।
ਸ਼ੁਕਰੀਆ ਜਸਬੀਰ ਜੀ। ਪੱਕਾ ਨਾ?
ਮੈਡਮ, ਤੁਸੀਂ ਜਮਾ ਚਿੰਤਾ ਨਾ ਕਰੋ, ਅਸੀਂ ਰਾਤ ਤੱਕ ਬਿਜਲੀ ਛੱਡ ਦੇਣੀ ਉੱਥੇ।
ਹਾਏ, thank you Baba ji.
7 ਘੰਟੇ ਹੋ ਗਏ ਯਾਰ ਡੀਕਦਿਆਂ ਨੂੰ, ਕਦੋਂ ਆਉਣੀ ਆ ਲਾਈਟ? ਡਾਕਟਰ ਸਾਹਿਬ, ਜਨਰੇਟਰ ਚਲਾ ਕੇ ਕੰਮ ਨਿਬੇੜੋ ਜੀ।
जनरेटर तो खराब है सर।
ਹੁਣ ਕਿਸੇ ਹੋਰ ਬਾਬੇ ਕੋਲੇ ਲੈ ਕੇ ਜਾਣਾ ਪਊਗਾ।
माता जी, आप अंधविश्वास में बिल्कुल ना पड़े।
हाँ जी।
ये आपका निक्का ही है और इसमें कोई बाबा बुबा नहीं है।
ये तो निक्का है, इसके अंदर दुश्मन बहुत बड़ा है। 5 क्विंटल लकड़ियां साड़ियां, फिर भी इसके अंदर ਤੁਰਿਆ ਫਿਰਦਾ ਹੈ।
ਉਹ ਜੇ ਲਾਈਟ ਨਾ ਜਾਂਦੀ, ਹੁਣ ਨੂੰ ਕੰਮ ਲੋਟ ਹੋਇਆ ਹੁੰਦਾ। ਹੋਰ ਕੀ।
ਬੇਬੇ।
ਹਾਂ?
ਲਾਤਾ ਬੁੜੇ ਦੇ ਕਰੰਟ ਡਾਕਟਰ ਨੇ?
ਨਹੀਂ, ਐਵੇਂ ਸੀ ਬਿਮਾਰੀ ਪੈਣਾ, ਨਾ ਅਤਾ ਨਾ ਪਤਾ। ਅਕੇ ਇਸਮੇਂ ਬੁੜਾ ਨਹੀਂ ਹੈ। ਜੇ ਬੁੜਾ ਨਹੀਂ ਤਾਂ ਉਹਦੀ ਮਾਂ ਦਾ ਖਸਮ ਹੈ। ਗੱਲ ਸੁਣ ਵੇ।
ਹਾਂ।
ਆਪਾਂ ਘਰੇ ਬਿਜਲੀ ਲਾ ਦਿੰਨੇ ਆ, ਹੈ ਕੀ ਤਾਰਾਂ ਜੋੜ ਕੇ ਸੁੱਚ ਛੱਡ ਦਾਂਗੇ।
ਹਾਂ ਬੇਬੇ।
ਨਾ ਬੀਬੀ ਨਾ, ਐ ਨਾ ਕਰ, ਮੇਰਾ ਪੁੱਤ ਮਰ ਜੂ।
ਇਹ ਵੀ ਠੀਕ ਹੈ, ਮਾਰ ਦਿੰਨੇ ਆ, ਖਹਿੜਾ ਛੁੱਟੂ। ਆਪਣੇ ਕਿਹੜੇ ਬੰਦਿਆਂ ਦੀ ਘਾਟ ਹੈ? ਗਿੱਟੇ ਨਾਲ ਗਿੱਟੇ ਭਿੜਦੇ ਫਿਰਦੇ ਨੇ। ਉਹਦਾ ਦੁਸ਼ਮਣ ਦਾ ਕੀ ਪਤਾ, ਇੱਕ ਇੱਕ ਕਰਕੇ ਸਾਰਿਆਂ ਨੂੰ ਲੈ ਜੂ। ਆ ਮੰਗਲ ਦਾ ਹਾਲ ਨਹੀਂ ਦੇਖਿਆ?
ਹਾੜੇ ਬੇਬੇ, ਪਾ ਦੇ ਝੋਲੀ ਚ ਪੁੱਤ ਨੂੰ।
ਨੀ ਮੈਂ ਕਮਲੀ ਨੀ, ਪੁੱਤਾਂ ਨਾਲੋਂ ਪੋਤੇ ਬਾਹਲੇ ਪਿਆਰੇ ਹੁੰਦੇ ਆ। ਮੈਂ ਵੀ ਦਿਲ ਤੇ ਪੱਥਰ ਰੱਖ ਕੇ ਇਹ ਗੱਲ ਕਹੀ ਐ।
ਬੇਬੇ, ਮਾਰਨਾ ਤਾਂ ਕਾਹਨੂੰ ਹੈ, ਫੇਰ ਵੀ ਭਤੀਜਾ ਹੈ।
ਆ 10-10 ਕਿੱਲੇ ਜ਼ਮੀਨ ਤੁਹਾਡੀ ਵਧੂਗੀ, ਉਹਦੇ ਹਿੱਸੇ ਦੀ ਜ਼ਮੀਨ ਮੈਂ ਤੁਹਾਨੂੰ ਵੰਡਣੀ ਐ।
ਨਾ ਚਾਚਾ ਨਾ।
ਓਏ, ਉਹ ਕਾਹਦੇ ਬੰਦੇ ਜੋ ਮਾਂ ਦੀ ਗੱਲ ਹੀ ਨਾ ਰੱਖ ਸਕਣ? ਜਦੋਂ ਰੱਬ ਨੇ ਕਹਿਤਾ, ਚੱਕ ਦਿੰਨੇ।
ਓਏ, ਹੁਣ ਕਾਹਦੀ ਪੰਚਾਇਤ ਕਰੀ ਜਾਂਦੇ ਹੋ ਯਾਰ? ਇੱਕ ਮਿੰਟ ਮੇਰੀ ਗੱਲ ਤਾਂ ਸੁਣ ਲਓ।
ਘਬਰਾਉਣੀ ਕਿਉਂ ਹੈ ਚਾਚੀ? ਕਰੰਟ ਦਾ ਤਾਂ ਪਤਾ ਹੀ ਨਹੀਂ ਲੱਗਣਾ।
ਲੈ ਪਤੰਦਰਾ, ਪੀ ਲੈ।
ਕੀ ਆ ਬੇਬੇ?
ਮੈਂਗੋ ਸ਼ੇਕ ਆ, ਸ਼ੇਰ ਬਣ ਕੇ ਪੀ ਲੈ।
ਕਿਹੜੇ ਕੰਜਰ ਨੇ ਸਿਆਲਾਂ 'ਚ ਮੈਂਗੋ ਲਾਇਆ? ਮੈਂ ਨਹੀਂ ਪੀਂਦਾ, ਲੈ ਜਾਓ। ਮੈਂ ਨਹੀਂ ਪੀਂਦਾ, ਲੈ ਜਾਓ। ਚਲੋ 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 ਚਲੋ। ਉਹ ਮੈਨੂੰ ਛੱਡ ਦੋ। ਉਹ ਨਾ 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 ਨਾ।
ਲਓ ਜੀ, ਚਲਦੀ ਚਲਦੀ ਵੀਡੀਓ ਸ਼ੇਅਰ ਕਰ ਦਿਓ ਜੀ। ਨਾਨਾ ਜੀ ਦੀ ਅੰਤਮ ਯਾਤਰਾ ਜੀ, ਇਦੋਂ ਮੁੜ ਕੇ ਨਾਨਾ ਜੀ ਨਹੀਂ ਮਿਲਣੇ। ਅੱਜ ਤੁਹਾਨੂੰ ਦਿਖਾ ਦਿੰਨੇ ਆ ਜੀ ਨਾਨਾ ਜੀ ਦੇ ਸਪਰੇਅ ਅੰਦਰ ਤੇ ਨਾਨਾ ਜੀ ਸੁੰਡੀ ਵਾਂਗੂ ਹੋਏ ਇਕੱਠੇ। ਆਜੋ ਜੀ ਆਜੋ, ਲਾਈਵ।
ਨਹੀਂ ਬੇਬੇ, ਛੱਡ ਦੋ, ਜੇ ਇਹਨੂੰ ਕੁਛ ਹੋ ਗਿਆ ਆਪਾਂ ਸਾਰੇ ਜੇਲ੍ਹ 'ਚ ਜਾਵਾਂਗੇ। ਨੈੱਟ ਤੇ ਚਾੜਤਾ ਬੁੱਝ ਜੇ ਨੇ।
ਇਦੋਂ ਮੁੜ ਕੇ ਨਾਨਾ ਜੀ ਨਹੀਂ ਨਾਨੀ ਮਾਂ।
ਜਾਣਾ।
ਬਾਈ, ਤੇਰੇ ਚੋਂ ਤਾਂ ਨਾਨਾ ਕੱਢਣਗੇ, ਮੇਰੇ ਚੋਂ ਕੀ ਕੱਢਣਗੇ?
ਕਲਾਕਾਰ।
ਲੈ ਪੀ ਲੈ। ਯਾਦ ਹੈ ਵੇ ਤੈਨੂੰ, ਜਦੋਂ ਮਕੰਦ ਦਾ ਵਿਆਹ ਹੋਇਆ ਸੀ, ਮੈਂ ਤੇਰੇ ਨਾਂ ਦੀਆਂ ਬੋਲੀਆਂ ਪਾਈਆਂ ਸੀ। ਉਦੋਂ ਆਪਣਾ ਨਵਾਂ ਨਵਾਂ ਵਿਆਹ ਹੋਇਆ ਸੀ। ਤੇਰਾ ਖੇਤ ਜਾਣ ਨੂੰ ਜੀ ਨਹੀਂ ਕਰਦਾ ਸੀ, ਆਨੀ ਬਹਾਨੀ ਘਰੇ ਆ ਜਾਂਦਾ ਸੀ। ਤੂੰ ਮੇਰਾ ਬੜਾ ਮੋਹ ਕਰਦਾ ਸੀ। ਹੁਣ ਦਿਲ ਤੇ ਹੱਥ ਰੱਖ ਕੇ ਦੱਸ ਵੇ, ਤੈਨੂੰ ਮੇਰਾ ਜਮੇ ਹੀ ਮੋਹ ਨਹੀਂ ਆਉਂਦਾ?
ਬੇਬੇ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ, ਮੈਨੂੰ ਸੰਗ ਆਉਂਦੀ ਹੈ।
ਤੈ ਜਾਣਿਆ ਤੂੰ ਮੇਰਾ ਖਸਮ ਹੈ। ਉਹਨੇ ਤਾਂ ਮੇਰੇ ਸਿਰ ਤੇ ਜੂੰਡੇ ਨਹੀਂ ਜਿੰਨੇ ਮੈਂ ਤੇਰੇ ਕੰਮ ਕੀਤੇ ਨੇ। ਸਾਰੀ ਉਮਰ ਤੂੰ ਮੈਨੂੰ ਸੁੱਖ ਦਾ ਸਾਹ ਨਹੀਂ ਲੈਣ ਦਿੱਤਾ। ਆ ਹੱਥ ਜੋੜੇ ਤੇਰੇ ਮੂਹਰੇ ਦੁਸ਼ਮਣਾ, ਹੁਣ ਵਗ ਜਾ।
ਬੇਬੇ, ਮੈਂ ਨਿੱਕਾ ਹੀ ਆ।
ਮੈਂ ਤੈਨੂੰ ਭੈੜੇ ਭੈੜੇ ਬਾਬਿਆਂ ਕੋਲੇ ਲੈ ਕੇ ਜਾਊਂਗੀ।
ਤਾਈ।
ਹਾਂ।
ਇਹਨੂੰ ਚਿਮਟੇ ਵਾਲੇ ਬਾਬੇ ਕੋਲੇ ਲੈ ਕੇ ਚੱਲਦੇ ਆ।
ਨਹੀਂ ਬੇਬੇ, ਮੈਨੂੰ ਪੀਜ਼ਾ ਵਾਲੇ ਬਾਬੇ ਕੋਲ ਲੈ ਜਾਓ।
ਖੜ ਜਾ, ਤੈਨੂੰ ਖਵਾਉਣੀ ਆ ਮੈਂ ਪੀਜ਼ਾ।
ਜੈ ਬਾਬਿਆਂ ਦੀ।
ਠਹਿਰੋ। ਦੱਸ, ਕੌਣ ਹੈ ਤੂੰ?
ਜੱਟੀ ਨਹੀਂ ਜਾਂਦੀ, ਲਾ ਲਾ ਜ਼ੋਰ।
ਦੇਖ ਲੈ, ਫਿਰ ਤੂੰ ਕਹਿਣਾ ਮੈਂ ਜਾਣਾ, ਤੇ ਮੈਂ ਜਾਣ ਨਹੀਂ ਦੇਣਾ। ਤੈਨੂੰ ਬੋਤਲ 'ਚ ਬੰਦ ਕਰਕੇ 10 ਗਜ ਜ਼ਮੀਨ 'ਚ ਡੂੰਘਾ ਗੱਡਾਂਗਾ। ਦੱਸ, ਚੌਂਚਲੇ ਨਾ ਕਰ, ਨਾਂ ਦੱਸ। ਦਿਓ ਇਹਨੂੰ ਚਿਮਟਾ ਪ੍ਰਸ਼ਾਦ।
ਕਾਹਤੋਂ ਚੜ੍ਹੀ ਦਰਖਤ ਤੇ?
ਬਾਬਾ ਸਾਨੂੰ ਬਖਸ਼ ਦੇ।
ਕਾਹਤੋਂ ਚੜ੍ਹੀ ਦਰਖਤ ਤੇ?
ਬਾਬਾ ਸਾਨੂੰ।
ਦੱਸ, ਕੌਣ ਹੈ ਤੂੰ? ਹਾਂ।
ਮੈਂ ਇਹਦੀ ਘਰ ਵਾਲੀ।
ਜੈ ਬਾਬਿਆਂ ਦੀ।
ਸੁਖਚੈਨ ਕੌਰ।
ਆਪਦੇ ਬੰਦੇ 'ਚ ਹੀ ਵੜੀ ਬੈਠੀ ਐ, ਜਾਂਦੀ ਕਿਉਂ ਨਹੀਂ? ਇੰਨਾ ਮੋਹ।
ਮੋਹ ਮਾ ਕੋਈ ਨਹੀਂ, ਜੇ ਮੈਂ ਇਹਨੂੰ ਛੱਡਤਾ ਇਹਨੇ ਦੂਜੀ ਕਰ ਲੈਣੀ ਆ। ਮੈਂ ਨਹੀਂ ਕੱਟਣ ਦਿੰਦੀ ਸੁੱਖ ਦੇ ਦਿਨ ਇਹਨੂੰ।